ਹਸਪੀਟਲ 'ਚ ਬੇਸ਼ੱਕ ਨੇ, ਪਰ ਉਹਨਾਂ ਦਾ ਧਿਆਨ ਇੱਥੇ ਆ ਕਿ ਮੈਂ ਆਪ ਉਹਨਾਂ ਨਾਲ ਵੀਡੀਓ ਤੇ ਵੀ ਗੱਲ ਤੇ ਨਹੀਂ ਹੋਈ, ਪਰ ਉਹਨਾਂ ਦਾ ਮੈਂ ਵੀਡੀਓ ਤੇ ਉਹਨਾਂ ਨੂੰ ਸਾਰਾ ਉਹਨਾਂ ਦੇ ਮੈਸੇਜ ਵੀ ਉੱਥੇ ਨੇ, ਡਾਕਟਰਸ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੇ ਜੋ ਕਿਹਾ ਕਿ ਐਡਾ ਦਲੇਰ ਪੇਸ਼ੈਂਟ ਅਸੀਂ ਪਹਿਲਾਂ ਵੇਖਿਆ ਕਿ ਜਿਹੜਾ ਬਹੁਤ ਜਲਦੀ ਹੋਸ਼ 'ਚ ਵੀ ਆ ਗਿਆ ਤੇ ਜਿਹੜਾ ਰਿਕਵਰੀ ਵਾਲੇ ਪਾਸੇ ਬਹੁਤ ਜਲਦੀ ਨਾਲ ਵੱਧ ਰਿਹਾ। ਔਰ ਇੱਥੇ ਆਣ ਕੇ ਮੈਂ ਇਹ ਦੇਖਿਆ ਕਿ ਸਾਰੇ ਹੀ ਜੋਗਿੰਦਰਪਾਲ ਬਣ ਗਏ ਨੇ ਕਿ ਉਹਨਾਂ ਦੀ ਘਾਟ ਕੋਈ ਮਹਿਸੂਸ ਨਹੀਂ ਮਹਿਸੂਸ ਨਹੀਂ ਹੋ ਦਿੱਤੀ। ਬਹੁਤ ਜਲਦੀ ਐਮਐਲਏ ਸਾਹਿਬ ਉੱਥੋਂ ਤੰਦਰੁਸਤ ਹੋ ਕੇ ਤੇ ਪਹਿਲਾਂ ਨਾਲੋਂ ਤਗੜੇ ਹੋ ਕੇ ਆਉਣਗੇ। ਤੇ ਜਿਹੜੀਆਂ ਪਹਿਲੀਆਂ ਵੀ ਡਾਕਟਰ ਕਹਿੰਦੇ, ਜਿਹੜੀਆਂ ਪਹਿਲੀਆਂ ਵੀ ਅੰਦਰ ਥੋੜ੍ਹੀਆਂ ਬਹੁਤੀਆਂ ਹੈਗੀਆਂ ਸੀ ਪ੍ਰੋਬਲਮਸ, ਉਹ ਹਾਰਟ ਕਰਕੇ ਸੀ, ਉਹ ਵੀ ਸਭ ਕੁਝ ਰਿਮੂਵ ਹੋ ਗਈਆਂ। ਤੇ ਉਹਨਾਂ ਦੇ ਕਹਿੰਦੇ ਹੁਣ ਕੋਈ ਇਹੋ ਜਿਹੀ ਚੀਜ਼ ਨਹੀਂ ਰਹੀ ਕਿ ਜਿਹਦਾ ਕੋਈ ਅਸੀਂ ਕਹਿ ਸਕੀਏ ਕਿ ਆਹ ਇਹਦੇ 'ਚ ਡੈਫੀਸ਼ੀਐਂਸੀ ਆ, ਆਹ ਕੋਈ ਹੈਗੇ। ਕਹਿੰਦੇ ਬਸ ਮੈਟਰ ਆਫ ਡੇਜ਼ ਆ ਕਿ ਥੋੜ੍ਹੇ ਦਿਨ ਨੇ, ਕਿਉਂਕਿ ਉਹਦੇ 'ਚ ਬੋਲਣ ਲਈ ਬੰਦ ਕੀਤਾ ਹੁੰਦਾ, ਸੈਰ ਕਰਦੇ ਨੇ ਔਰ ਕਮਰੇ 'ਚ ਜਿਹੜੀ ਹੈਗਾ ਉਹ ਕਹਿੰਦੇ ਅਸੀਂ ਅੱਧਾ ਘੰਟਾ ਉਹਨਾਂ ਨੂੰ ਵਾਕ ਵੀ ਕਰਾਉਂਦੇ ਆ।
ਸਰ, ਬਾਰਡਰ
ਮੇਰੀ ਗੱਲ ਸੁਣੋ, ਬੋਲਦਿਆਂ ਮੈਂ ਬਹੁਤ ਕੁਝ ਕਹਿ ਦਿੱਤਾ, ਮੇਰਾ ਖਿਆਲ ਤੇ ਤੁਸੀਂ ਉਹਦੇ 'ਚੋਂ ਹੀ ਕੱਢ ਲਓ। ਇਹ ਇਹ ਇਲਾਕਾ ਪਛੜਿਆ ਨਹੀਂ ਮੈਂ ਕਹਿੰਦਾ, ਇਹ ਲ- ਇਲਾਕਾ ਨੈਗਲੈਕਟ ਕੀਤਾ। ਜੋ ਇੱਥੇ ਖਣਿਜ ਨੇ, ਜੋ ਇੱਥੋਂ ਦੇ ਜ਼ਮੀਨਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਜੋ ਕ੍ਰੈਸ਼ਰਾਂ ਦੀ ਲੁੱਟ ਖਸੁੱਟ ਹੋ ਰਹੀ ਆ, ਮੈਂ ਮੈਂ ਇਹੀ ਕਹਿ ਰਿਹਾ, ਇਹ ਲੀਡਰਸ਼ਿਪ ਤੋਂ ਵਾਂਝਾ ਹੋ ਗਿਆ।
ਕਾਫੀ ਚੀਜ਼ਾਂ ਤੋਂ ਵਾਂਝਾ ਹੈ ਸਰ।
ਹੁਣ ਇੱਥੇ ਮੰਤਰੀ ਆ, ਉਹਨੂੰ ਕਿਉਂ ਨਹੀਂ ਪੰਜਾਂ ਮਹੀਨਿਆਂ 'ਚ ਇੱਥੇ ਕੁਝ ਕਰ ਸਕਿਆ? ਉਹਨਾਂ ਕਿਹਾ ਸੀ ਅਸੀਂ ਇੱਦਾਂ ਕਰ ਦਾਂਗੇ, ਅਸੀਂ ਇੰਨਾ ਰੈਵਨਿਊ ਲੈਵਾਂਗੇ, ਇੱਥੋਂ ਲੈਵਾਂਗੇ, ਉੱਥੋਂ ਲੈਵਾਂਗੇ। ਉਹਨਾਂ ਨੂੰ ਕਹੋ ਪਹਿਲਾਂ ਫੂਡ ਸਪਲਾਈ ਤੇ ਦੱਸ ਦਿਓ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਗੁਰਦਾਸਪੁਰ ਜ਼ਿਲ੍ਹੇ ਦਾ ਫੋਰੈਸਟ ਦਾ ਮੰਤਰੀ ਹੋਵੇ ਤੇ ਸਤਾਈ ਹਜ਼ਾਰ ਕਿੱਲੇ ਦੇ ਉੱਤੇ, ਜਦੋਂ ਮੈਂ ਕੱਲ੍ਹ ਗਿਆ ਉਧਰ ਦਨੇਰਾ ਸਾਈਡ, ਸਤਾਈ ਹਜ਼ਾਰ ਏਕੜ ਦੇ ਉੱਪਰ ਲੋਕਾਂ ਦਾ ਜਿਨ੍ਹਾਂ ਦੀ ਜ਼ਮੀਨ ਦੀ ਸੀ, ਉਹ ਸਾਰੇ ਦੀ ਸਾਰੀ ਜ਼ਮੀਨ ਟੇਕ ਓਵਰ ਕਰਕੇ ਫੋਰੈਸਟ ਨੂੰ ਦੇ ਦਿੱਤੀ ਕਿ ਡੇਢ ਦੋ ਦੋ ਕਈਆਂ ਦੇ ਕਨਾਲਾਂ 'ਚ ਸੀਗੇ, ਕਈ ਪੱਠੇ ਬੀਜਣ ਜੋਗੇ ਹੀ ਸੀਗੇ ਕਿ ਉਦੋਂ ਇੱਕ ਗਾਂ ਜਾਂ ਦੋ ਗਾਵਾਂ ਰੱਖ ਕੇ ਆਪਣੇ ਪੇਟ ਦਾ ਪ੍ਰੋ- ਕਰ ਰਹੇ ਸੀ, ਰੋਟੀ ਪਾਣੀ ਚਲਾ ਰਹੇ ਸੀ। ਉਹ ਜਾ ਕੇ ਦਿੱਲੀ 'ਚ ਗੱਲ ਕੀਤੀ ਜਾਏਗੀ ਤੇ ਇਹਦੇ 'ਚ ਅਮੈਂਡਮੈਂਟ ਕਰੋ, ਜਿਹੜੇ ਲੋਕੀ ਜ਼ਮੀਨ ਵਾਹੀ ਯੋਗ ਆ, ਜਿੱਥੇ ਪਹਿਲਾਂ ਹੀ ਫੋਰੈਸਟ ਬਹੁਤ ਆ, ਉਹ ਜਿਹੜੇ ਲੋਕਾਂ ਨੂੰ ਫੋਰੈਸਟ ਦੇ ਨਾਲ ਨਾਲ ਉੱਥੇ ਖੇਤੀਬਾੜੀ ਵੀ ਅਲਾਉ ਕੀਤੀ ਜਾਏ। ਇੱਥੇ ਪਾਣੀ ਦੀ ਜਿਹੜੀ ਸਮੱਸਿਆ, ਸੜਕਾਂ ਦੀ ਸਮੱਸਿਆ, ਇਹ ਜਿਹੜੇ ਜਦੋਂ ਕ੍ਰੈਸ਼ਰ ਹੋਣਗੇ ਇਹ ਲੋਕਾਂ ਦੇ ਹੋਣਗੇ, ਨਾ ਕਿ ਪਰਚੀ ਵਾਲੇ ਨਹੀਂ ਹੋਣਗੇ ਕਿ ਪਰਚੀ ਵਾਲਾ ਕੋਈ ਨਹੀਂ ਬੈਠੇਗਾ। ਇਹ ਮੈਂ ਵਾਅਦਾ ਕਰਕੇ ਚੱਲਿਆ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਰੰਧਾਵਾ ਸਾਹਿਬ ਦਾ ਸਾਡੇ ਹਲਕੇ ਵਿੱਚ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਦੂਜਾ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ, ਸ਼੍ਰੀ ਜੋਗਿੰਦਰਪਾਲ ਜੀ, ਜਿਹੜੇ ਕਿ ਥੋੜ੍ਹੀ ਸਿਹਤ ਠੀਕ ਨਹੀਂ ਹੈਗੀ, ਉਹਨਾਂ ਨੂੰ ਵੀ ਅਸੀਂ ਆਸ਼ਵਾਸਨ ਦਵਾਉਂਦੇ ਹਾਂ ਕਿ ਭੋਏ ਹਲਕੇ ਤੋਂ ਜਿੱਦਾਂ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ, ਉਹਨਾਂ ਦਾ ਜਿੱਦਾਂ ਲੋਕਾਂ ਦਾ ਉਹਨਾਂ ਦੇ ਪ੍ਰਤੀ ਪਿਆਰ ਹੈ, ਅਸੀਂ ਉਸ ਮੈਸੇਜ ਨੂੰ ਹਰ ਘਰ ਪਹੁੰਚਾ ਰਹੇ ਹਾਂ ਤੇ ਲੋਕਾਂ ਲੋਕਾਂ ਵੱਲੋਂ ਸਾਨੂੰ ਵੀ ਭਰਵਾਂ ਪਿਆਰ ਮਿਲ ਰਿਹਾ ਹੈ। ਤੇ ਲੋਕੀ ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਐਮਐਲਏ ਜੋਗਿੰਦਰਪਾਲ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਵੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ, ਸੁੱਖੀ ਰੰਧਾਵਾ ਜੀ ਨੂੰ ਇੱਕ ਵੱਡੀ ਲੀਡ ਨਾਲ ਹਲਕੇ ਭੋਏ ਤੋਂ ਅਸੀਂ ਜਿਤਾ ਕੇ ਕਾਂਗਰਸ ਪਾਰਟੀ ਦਾ ਤੇ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦਾ ਮਾਣ ਵਧਾਵਾਂਗੇ। ਤੇ ਜਿੱਦਾਂ ਹੁਣ ਸਾਡੀ ਡਿਊਟੀ ਲਾਈ ਸੀਗੀ ਸਾਡੇ ਸੀਨੀਅਰ ਲੀਡਰਾਂ ਨੇ, ਚੇਅਰਮੈਨ ਸਾਹਿਬ ਨੇ, ਸਾਡੀ ਪੂਰੀ ਯੂਥ ਟੀਮ ਨੇ, ਐਮ ਐਲ ਸ਼੍ਰੀ ਲੋਕ ਸਭਾ ਸਾਡੇ ਜਿਹੜੇ ਕੈਂਡੀਡੇਟ ਹੈਗੇ ਨੇ ਸ਼੍ਰੀ ਸੁੱਖੀ ਰੰਧਾਵਾ ਜੀ, ਉਹਨਾਂ ਨੂੰ ਸੌ ਡੇਢ ਸੌ ਬਾਈਕ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਅਸੀਂ ਮੰਗਵਾਲ ਚੌਂਕ ਤੋਂ ਇੱਥੇ ਪੈਲੇਸ ਤੱਕ ਲੈ ਕੇ ਆਏ ਹਾਂ। ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਸੁੱਖੀ ਰੰਧਾਵਾ ਜੀ ਨੂੰ ਜਿਤਾ ਕੇ ਭੇਜੋ, ਤਾਂ ਕਿ ਜੋ ਸਾਡੇ ਗੁਰਦਾਸਪੁਰ ਦੀ ਆਵਾਜ਼ ਜੋ ਹੈ ਬੁਲੰਦ ਹੋ ਸਕੇ।